ਅੱਜ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਭਾਰੀ ਮੀਂਹ ਅਤੇ ਹਨੇਰੀ ਨੇ ਪੂਰੀ ਤਬਾਹੀ ਮਚਾਈ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸੜਕ ਤੇ ਕਿੰਜ ਮੀਂਹ ਦੇ ਕਾਰਨ ਦਰਖਤ ਟੁੱਟ ਕੇ ਡਿੱਗ ਚੁੱਕੇ ਨੇ, ਰੋਡ ਪੂਰਾ ਜਾਮ ਹੋ ਚੁੱਕਾ ਹੈ। ਤਾਂ ਕਾਰਾਂ ਗੱਡੀਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਸਵੇਰ ਤੋਂ ਅੱਜ ਮੀਂਹ ਪੈ ਰਿਹਾ, ਜਿਸ ਕਰਕੇ ਨੂਰ ਮਹਿਲ ਰੋਡ ਤੇ ਮਹਿਮੀ ਕਲੋਨੀ ਦੇ ਕੋਲ ਇੱਕ ਦਰਖਤ ਡਿੱਗ ਗਿਆ, ਜਿਸ ਨਾਲ ਆਵਾਜਾਈ ਵੀ ਪੂਰੀ ਤਰ੍ਹਾਂ ਰੁਕ ਗਈ। ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦਰਖਤ ਜਿਹੜੇ ਹਟਾਏ ਜਾ ਰਹੇ ਨੇ। ਅੱਧਾ ਘੰਟਾ ਹੋ ਚੁੱਕਾ ਹੈ, ਤਾਂ ਹਾਲਾਂਕਿ ਇਸ ਨੂੰ ਰਸਤਾ ਜਿਹੜਾ ਹਟਾ ਕੇ ਉਸ ਨੂੰ ਖੋਲਿਆ ਜਾ ਰਿਹਾ ਇਹਨਾਂ ਦਰਖਤਾਂ ਨੂੰ। ਤਾਂ ਖੁਸ਼ਕਿਸਮਤੀ ਨਾਲ ਬਿਜਲੀ ਦੀਆਂ ਤਾਰਾਂ ਇਸ ਘਟਨਾ ਦੇ ਵਿੱਚ ਹਾਲਾਂਕਿ ਬਚ ਗਈਆਂ। ਤਾਂ ਉੱਥੇ ਮੌਜੂਦ ਇੱਕ ਰਾਹਗੀਰ ਨੇ ਦੱਸਿਆ ਕਿ ਜਦੋਂ ਦਰਖਤ ਡਿੱਗਿਆ ਤਾਂ ਤਦ ਇੱਕ ਥਾਰ ਗੱਡੀ ਉਸ ਦੇ ਹੇਠਾਂ ਆਉਣ ਤੋਂ ਬਚ ਗਈ, ਤਾਂ ਵੱਡਾ ਹਾਦਸਾ ਟਲ ਗਿਆ।
ਨੂਰਮਹਿਲ ਰੋਡ ਦੇ ਉੱਤੇ ਆ ਜਿਹੜਾ ਅ, ਰਾਸਤਾ ਪੂਰਾ ਜਾਮ ਹੋਇਆ, ਕੀ ਸਾਰਾ ਮਾਮਲਾ, ਕਿੱਦਾਂ ਡਿੱਗਿਆ?
ਇਹ ਸਰ ਮੀਂਹ ਬਹੁਤ ਜ਼ਿਆਦਾ ਸੀਗਾ ਪੈ ਰਿਹਾ ਤੇ ਦਰਖਤ ਜਿਹੜਾ ਆ ਅ, ਭਾਰ ਪੈਣ ਦੇ ਕਰਕੇ ਰੋਡ ਦੇ ਉੱਤੇ ਡਿੱਗ ਗਿਆ ਆ ਤੇ ਤਾਰਾਂ ਦਾ ਬਚਾਅ ਹੋ ਗਿਆ ਆ ਤੇ ਅਸੀਂ ਇਸ ਵੇਲੇ ਰੋਡ ਖੋਲ ਰਹੇ ਹਾਂ ਜੀ।
ਇਹ ਕਦੋਂ ਕੁ ਡਿੱਗਿਆ ਇਹ?
ਇਹ ਭਾਜੀ ਹੋ ਗਿਆ ਅੱਧਾ ਘੰਟਾ ਜੀ।
ਅੱਛਾ, ਤੇ ਰਾਸਤਾ ਹੁਣ ਬੰਦ ਆ ਸਾਰਾ?
ਹਾਂਜੀ, ਰਸਤਾ ਸਾਰਾ ਬੰਦ ਹੈ ਜੀ।
ਤੇ ਬਿਜਲੀ ਦੀ ਸਪਲਾਈ ਕਿੱਦਾਂ?
ਹਾਂ, ਚੱਲ ਰਹੀ ਹੈ ਜੀ।
ਅੱਜ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਭਾਰੀ ਮੀਂਹ ਅਤੇ ਹਨੇਰੀ ਨੇ ਪੂਰੀ ਤਬਾਹੀ ਮਚਾਈ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸੜਕ ਤੇ ਕਿੰਜ ਮੀਂਹ ਦੇ ਕਾਰਨ ਦਰਖਤ ਟੁੱਟ ਕੇ ਡਿੱਗ ਚੁੱਕੇ ਨੇ, ਰੋਡ ਪੂਰਾ ਜਾਮ ਹੋ ਚੁੱਕਾ ਹੈ। ਤਾਂ ਕਾਰਾਂ ਗੱਡੀਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਸਵੇਰ ਤੋਂ ਅੱਜ ਮੀਂਹ ਪੈ ਰਿਹਾ, ਜਿਸ ਕਰਕੇ ਨੂਰ ਮਹਿਲ ਰੋਡ ਤੇ ਮਹਿਮੀ ਕਲੋਨੀ ਦੇ ਕੋਲ ਇੱਕ ਦਰਖਤ ਡਿੱਗ ਗਿਆ, ਜਿਸ ਨਾਲ ਆਵਾਜਾਈ ਵੀ ਪੂਰੀ ਤਰ੍ਹਾਂ ਰੁਕ ਗਈ। ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦਰਖਤ ਜਿਹੜੇ ਹਟਾਏ ਜਾ ਰਹੇ ਨੇ। ਅੱਧਾ ਘੰਟਾ ਹੋ ਚੁੱਕਾ ਹੈ, ਤਾਂ ਹਾਲਾਂਕਿ ਇਸ ਨੂੰ ਰਸਤਾ ਜਿਹੜਾ ਹਟਾ ਕੇ ਉਸ ਨੂੰ ਖੋਲਿਆ ਜਾ ਰਿਹਾ ਇਹਨਾਂ ਦਰਖਤਾਂ ਨੂੰ। ਤਾਂ ਖੁਸ਼ਕਿਸਮਤੀ ਨਾਲ ਬਿਜਲੀ ਦੀਆਂ ਤਾਰਾਂ ਇਸ ਘਟਨਾ ਦੇ ਵਿੱਚ ਹਾਲਾਂਕਿ ਬਚ ਗਈਆਂ। ਤਾਂ ਉੱਥੇ ਮੌਜੂਦ ਇੱਕ ਰਾਹਗੀਰ ਨੇ ਦੱਸਿਆ ਕਿ ਜਦੋਂ ਦਰਖਤ ਡਿੱਗਿਆ ਤਾਂ ਤਦ ਇੱਕ ਥਾਰ ਗੱਡੀ ਉਸ ਦੇ ਹੇਠਾਂ ਆਉਣ ਤੋਂ ਬਚ ਗਈ, ਤਾਂ ਵੱਡਾ ਹਾਦਸਾ ਟਲ ਗਿਆ।
ਨੂਰਮਹਿਲ ਰੋਡ ਦੇ ਉੱਤੇ ਆ ਜਿਹੜਾ ਅ, ਰਾਸਤਾ ਪੂਰਾ ਜਾਮ ਹੋਇਆ, ਕੀ ਸਾਰਾ ਮਾਮਲਾ, ਕਿੱਦਾਂ ਡਿੱਗਿਆ?
ਇਹ ਸਰ ਮੀਂਹ ਬਹੁਤ ਜ਼ਿਆਦਾ ਸੀਗਾ ਪੈ ਰਿਹਾ ਤੇ ਦਰਖਤ ਜਿਹੜਾ ਆ ਅ, ਭਾਰ ਪੈਣ ਦੇ ਕਰਕੇ ਰੋਡ ਦੇ ਉੱਤੇ ਡਿੱਗ ਗਿਆ ਆ ਤੇ ਤਾਰਾਂ ਦਾ ਬਚਾਅ ਹੋ ਗਿਆ ਆ ਤੇ ਅਸੀਂ ਇਸ ਵੇਲੇ ਰੋਡ ਖੋਲ ਰਹੇ ਹਾਂ ਜੀ।
ਇਹ ਕਦੋਂ ਕੁ ਡਿੱਗਿਆ ਇਹ?
ਇਹ ਭਾਜੀ ਹੋ ਗਿਆ ਅੱਧਾ ਘੰਟਾ ਜੀ।
ਅੱਛਾ, ਤੇ ਰਾਸਤਾ ਹੁਣ ਬੰਦ ਆ ਸਾਰਾ?
ਹਾਂਜੀ, ਰਸਤਾ ਸਾਰਾ ਬੰਦ ਹੈ ਜੀ।
ਤੇ ਬਿਜਲੀ ਦੀ ਸਪਲਾਈ ਕਿੱਦਾਂ?
ਹਾਂ, ਚੱਲ ਰਹੀ ਹੈ ਜੀ।
ਅੱਜ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਭਾਰੀ ਮੀਂਹ ਅਤੇ ਹਨੇਰੀ ਨੇ ਪੂਰੀ ਤਬਾਹੀ ਮਚਾਈ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸੜਕ ਤੇ ਕਿੰਜ ਮੀਂਹ ਦੇ ਕਾਰਨ ਦਰਖਤ ਟੁੱਟ ਕੇ ਡਿੱਗ ਚੁੱਕੇ ਨੇ, ਰੋਡ ਪੂਰਾ ਜਾਮ ਹੋ ਚੁੱਕਾ ਹੈ। ਤਾਂ ਕਾਰਾਂ ਗੱਡੀਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਸਵੇਰ ਤੋਂ ਅੱਜ ਮੀਂਹ ਪੈ ਰਿਹਾ, ਜਿਸ ਕਰਕੇ ਨੂਰਮਹਿਲ ਰੋਡ ਤੇ ਮਹਿਮੀ ਕਲੋਨੀ ਦੇ ਕੋਲ ਇੱਕ ਦਰਖਤ ਡਿੱਗ ਗਿਆ, ਜਿਸ ਨਾਲ ਆਵਾਜਾਈ ਵੀ ਪੂਰੀ ਤਰ੍ਹਾਂ ਰੁਕ ਗਈ। ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦਰਖਤ ਜਿਹੜੇ ਹਟਾਏ ਜਾ ਰਹੇ ਨੇ। ਅੱਧਾ ਘੰਟਾ ਹੋ ਚੁੱਕਾ ਹੈ, ਤਾਂ ਹਾਲਾਂਕਿ ਇਸ ਨੂੰ ਰਸਤਾ ਜਿਹੜਾ ਹਟਾ ਕੇ ਉਸ ਨੂੰ ਖੋਲਿਆ ਜਾ ਰਿਹਾ ਇਹਨਾਂ ਦਰਖਤਾਂ ਨੂੰ। ਤਾਂ ਖੁਸ਼ਕਿਸਮਤੀ ਨਾਲ ਬਿਜਲੀ ਦੀਆਂ ਤਾਰਾਂ ਇਸ ਘਟਨਾ ਦੇ ਵਿੱਚ ਹਾਲਾਂਕਿ ਬਚ ਗਈਆਂ। ਤਾਂ ਉੱਥੇ ਮੌਜੂਦ ਇੱਕ ਰਾਹਗੀਰ ਨੇ ਦੱਸਿਆ ਕਿ ਜਦੋਂ ਦਰਖਤ ਡਿੱਗਿਆ ਤਾਂ ਤਦ ਇੱਕ ਥਾਰ ਗੱਡੀ ਉਸ ਦੇ ਹੇਠਾਂ ਆਉਣ ਤੋਂ ਬਚ ਗਈ, ਤਾਂ ਵੱਡਾ ਹਾਦਸਾ ਟਲ ਗਿਆ।
ਨੂਰਮਹਿਲ ਰੋਡ ਦੇ ਉੱਤੇ ਆ ਜਿਹੜਾ ਅ, ਰਾਸਤਾ ਪੂਰਾ ਜਾਮ ਹੋਇਆ, ਕੀ ਸਾਰਾ ਮਾਮਲਾ, ਕਿੱਦਾਂ ਡਿੱਗਿਆ?
ਇਹ ਸਾਰਾ ਮੀਂਹ ਬਹੁਤ ਜ਼ਿਆਦਾ ਸੀਗਾ ਪੈ ਰਿਹਾ ਤੇ ਦਰਖਤ ਜਿਹੜਾ ਆ ਅ, ਭਾਰ ਪੈਣ ਦੇ ਕਰਕੇ ਰੋਡ ਦੇ ਉੱਤੇ ਡਿੱਗ ਗਿਆ ਆ ਤੇ ਤਾਰਾਂ ਦਾ ਬਚਾਅ ਹੋ ਗਿਆ ਆ ਤੇ ਅਸੀਂ ਇਸ ਵੇਲੇ ਰੋਡ ਖੋਲ ਰਹੇ ਹਾਂ ਜੀ।
ਇਹ ਕਦੋਂ ਕੁ ਡਿੱਗਿਆ ਇਹ?
ਇਹ ਭਾਜੀ ਹੋ ਗਿਆ ਅੱਧਾ ਘੰਟਾ ਜੀ।
ਅੱਛਾ, ਤੇ ਰਾਸਤਾ ਹੁਣ ਬੰਦ ਆ ਸਾਰਾ?
ਹਾਂਜੀ, ਰਸਤਾ ਸਾਰਾ ਬੰਦ ਹੈ ਜੀ।
ਤੇ ਬਿਜਲੀ ਦੀ ਸਪਲਾਈ ਕਿੱਦਾਂ?
ਹਾਂ, ਚੱਲ ਰਹੀ ਹੈ ਜੀ।